ਸਿੰਘ ਜੀ ਕਿਵੇਂ ਹੋ? ਬੀਬੀ ਸੱਚੀ ਮਨ ਖੁਸ਼ ਕਰਤਾ, ਧੰਨਵਾਦ। ਅੱਜ live ਨਹੀਂ ਆਏ, ਕਿੱਥੇ ਹੋ ਜੀ ਸਾਰੇ? ਅੱਜ live ਨਹੀਂ ਆਏ? Live ਆਏ ਤਾਂ ਬੈਠੇ ਆ ਭਾਈ ਅੱਜ। ਬੀਬੀ ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਰੱਖਣ। ਧੰਨਵਾਦ ਜੀ ਬੇਟਾ ਜੀ, ਵਾਹਿਗੁਰੂ ਜੀ ਧੰਨਵਾਦ ਕਰਨ ਸਾਰਿਆਂ ਤੇ, ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ ਹਨਾ, ਬੱਚਿਆਂ ਨੂੰ, ਬੱਚੀਆਂ ਨੂੰ। ਵਧੀਆ, ਤੁਸੀਂ ਕਿਵੇਂ ਦੱਸੋ? ਆਇਸ ਹੱਸਦੀ ਆ। ਅੱਜ ਦੇਖਦੀ ਆ ਮੇਰੇ ਘਰੇ ਰੌਣਕਾਂ ਕਿੰਨੀਆਂ ਕੁ ਲਾਉਣੇ ਅੱਠ ਵਜੇ ਤੱਕ, ਫੇਰ ਆਇਸ ਦਾ ਆਇਆ, ਫੇਰ ਆਇਸ ਦੇ ਚਲੇ ਜਾਵਾਂਗੇ। ਚਲੋ ਅੱਠ ਵਜੇ ਤੱਕ, ਨੌ ਵਜੇ ਆਉਣਾ ਇਸ ਤਾਂ ਅੱਠ ਵਜੇ ਕਿ ਨੌ ਵਜੇ? ਮਾਹੀ ਕਹਿੰਦੀ ਸੀ ਨੌ ਵਜੇ। ਹਸਨ ਹਸਨ। ਮੇਰਾ ਗੁੱਸਾ ਠੰਡਾ ਨਹੀਂ ਹੋਣਾ। ਕਿਉਂ? ਕੇਦੀਪ ਜੀ ਤੁਹਾਨੂੰ ਵੀ ਮਿਲਣਾ ਇੱਕ ਦਿਨ ਫਿਰ ਅਸੀਂ ਨੇ, ਕਿੱਥੇ ਮਿਲੋਗੇ ਦੱਸ ਦਿਓ ਫਿਰ ਹਨਾ। ਰੇਲ ਗੱਡੀ ਦੇ ਉਹਦੇ ਤੇ ਲਾਈਨ ਤੇ ਮਿਲ ਲਾਂਗੇ ਹਨਾ, ਪੁਲ ਤੇ। ਮੈਂ ਵੀ ਗੁੱਡ। ਕੇਦੀਪ ਜੀ ਤੁਹਾਡਾ ਗੁੱਸਾ ਕਿਉਂ ਨਹੀਂ ਠੰਡਾ ਹੋਣਾ, ਕੀ ਗੱਲ ਹੋ ਗਈ? ਸਤਿ ਸ਼੍ਰੀ ਅਕਾਲ ਦੀਪ। ਬੀਬੀ ਮਾਹੀ ਤਾਂ ਬੜਾ ਕੁਝ ਕਹਿੰਦੀ ਆ, ਤੂੰ ਸੀਰੀਅਸ ਨਾ ਲਿਖਿਆ ਕਰ ਬੀਬੀ, ਲਿਆ ਕਰ। ਅੱਛਾ ਠੀਕ ਆ ਬਾਈ, ਮੈਂ ਅੱਠ ਵਜੇ ਆਉਂਗੀ। ਠੀਕ ਹੈ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Live ਇਨ ਲੈਟ ਕਿਉਂ, ਲਾਈਟ ਕਿਉਂ ਲੇਟ ਕਿਉਂ, ਪਤਾ ਨਹੀਂ ਭਾਈ ਇਹਨਾਂ ਨੂੰ। ਇਹ ਅੱਜ ਗੱਲਾਂ ਮਾਰੀ ਗਈਆਂ ਉੱਥੇ। ਕੇਦੀਪ ਜੀ ਵੀਰੇ ਮੈਂ ਉਧਰੋਂ ਹੁਣੀ ਆਈ ਹਾਂ, ਇਸ ਕਰਕੇ ਫਿਰ live ਨਹੀਂ ਆਈ, ਗੱਲਾਂ ਮਾਰ ਰਹੀ ਸੀ। Live ਇੰਨਾ ਲੇਟ ਕਿਉਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਿੰਘ ਗੁਰਵਿੰਦਰ ਬਾਈ ਮੈਂ ਆ ਗਈ, ਇਹਨਾਂ ਨੇ ਫਿਰ ਚੁਗਲੀਆਂ ਵੱਢੀਆਂ ਮੇਰੀਆਂ। ਹੈ ਕੇਦੀਪ, ਮੈਂ ਤਾਂ ਆ ਗਈ, ਤੁਸੀਂ live ਲੁੱਕ ਟੂ ਵੇਦਰ ਕਰ ਲੈਣਾ ਸੀ। ਹਾਏ ਤੈਨੂੰ ਕੀ ਆ ਕੇਦੀਪ, ਮੈਂ ਆ ਗਈ ਨਾ, ਫਿਰ ਇਹਨਾਂ ਨੇ ਮੇਰੀਆਂ ਚੁਗਲੀਆਂ ਵੱਢੀਆਂ। ਮੈਂ ਆ ਗਈ ਸੀ ਸਾਢੇ ਚਾਰ, ਸਾਢੇ ਪੰਜ, ਸਾਢੇ ਛੇ, ਸਾਢੇ ਪੰਜ, ਸਾਢੇ ਛੇ, ਦੋ ਘੰਟੇ, ਢਾਈ ਘੰਟੇ ਇਹਨਾਂ ਨੇ ਮੇਰੀਆਂ ਚੁਗਲੀਆਂ ਰੱਜ ਕੇ ਵੱਢੀਆਂ, ਬਹੁਤ ਵੱਢੀਆਂ ਰੱਜ ਕੇ। ਤਾਂ ਹੀ ਤਾਂ ਇਹਨੇ live ਨਹੀਂ ਆਈ ਫਿਰ ਅੱਜ, ਤਾਂ ਹੀ ਮਾਹੀ ਲੇਟ ਹੋ ਗਈ, ਗੱਲਾਂ ਮਾਰੀ ਗਈ। ਉਹ ਵੀ ਕਹਿੰਦੀ ਮੈਂ ਲੇਟ ਆ, ਉਹ ਨਹੀਂ ਆਉਂਦੀ ਹੁਣ ਹਨਾ।
Live ਨਹੀਂ ਅੱਜ ਆਉਂਦੀ ਉਹ, ਤਾਂ ਹੀ ਨਹੀਂ ਆਉਂਦੀ ਫਿਰ। ਚੰਗੀਆਂ ਗੱਲਾਂ ਨਹੀਂ ਤੁਹਾਡੇ ਵਾਸਤੇ। ਹਾਂ, ਪੁੱਛ ਲਾ, ਦੇਖ ਲਾ। ਅਸੀਂ ਕੋਸ਼ਿਸ਼ ਕੀਤੀ ਸੀ ਵੀਰੇ, ਨਹੀਂ ਹੋ ਰਿਹਾ। ਟਾਈਮ ਟੇਬਲ ਸਾਰਾ ਖਰਾਬ ਕਰ ਦਿੰਦੇ ਹੋ। ਹਮ। ਮੇਰੇ ਘਰੇ ਗੱਲਾਂ ਮਾਰ ਲਓ ਬਾਈ। ਮੇਰੇ ਘਰੇ ਤੁਹਾਨੂੰ ਸੰਗ ਲੱਗਦੀ ਆ ਕੇ ਦੀਪ ਜੀ? ਇਹਨਾਂ ਨਾਲ ਜ਼ਿਆਦਾ ਗੱਲਾਂ ਮਾਰਨੀਆਂ ਨੇ ਇਹਨਾਂ ਦੇ live 'ਚ, ਮੇਰੇ live 'ਚ ਮਾਰ ਲਓ। ਜਿਹੜੀਆਂ ਉੱਥੇ ਹੈਲੋ ਹਾਈ ਕਰਨੀ, ਅੱਜ ਮੇਰੇ ਘਰੇ ਰੌਣਕ ਲਾ ਦਿਓ। ਕੇ ਦੀਪ ਜੀ, ਅੱਜ ਮੇਰੇ ਘਰੇ ਰੌਣਕ ਲਾ ਦਿਓ। ਦੱਸੋ ਦੱਸੋ ਕੇ ਦੀਪ ਜੀ। ਅੱਛਾ ਜੀ, ਅੱਛਾ ਜੀ, ਤੁਹਾਡੇ ਘਰੇ ਤਾਂ ਰੋਜ਼ ਹੀ ਆਉਂਦੇ ਆ। ਸਾਡੇ ਘਰੇ ਰੋਜ਼ ਕਦ ਆਉਂਦੇ ਆ ਜੀ? ਅੱਜ ਮੇਰੇ ਘਰੇ ਆ ਜਾਓਗੇ? ਐਸ਼ ਨਹੀਂ ਆਈ, ਮਾਹੀ ਨਹੀਂ ਆਈ, ਫੇਰ ਕੀ ਹੋ ਗਿਆ? ਅੱਜ ਮੇਰੇ ਘਰੇ ਰੌਣਕਾਂ ਲਾ ਦਿਓ। ਮੇਰੇ ਘੱਟ ਆਉਂਦੇ ਹੋ ਤੁਸੀਂ, ਕਮੈਂਟ ਘੱਟ ਕਰਦੇ ਹੋ। ਜਿਵੇਂ ਅੱਜ ਰੌਣਕਾਂ ਲੱਗੀਆਂ ਨੇ, ਮੇਰੇ ਘਰੇ ਐਵੇਂ ਨਹੀਂ ਲੱਗਦੀਆਂ। ਅੱਜ ਤਾਂ ਬਹੁਤ ਲੱਗੀਆਂ, ਉੱਥੇ ਵੀ ਬਹੁਤ ਲੱਗੀਆਂ, ਬਹੁਤ ਮਨ ਖੁਸ਼ ਹੋਇਆ ਉੱਥੇ। ਤਾਂ ਹੀ ਕਹਿੰਦੀ ਸੀ ਮਾਹੀ ਰਹਿ ਜਾ, ਰਹਿ ਜਾ, ਵੀ ਛੱਡ ਆਵਾਂਗੇ। ਫਿਰ ਮੈਨੂੰ ਐਸੀ ਕੰਮ ਕਰਨੇ ਹੋਣਗੇ, ਹੈ ਨਾ। ਇਹ ਵੀ ਕੀਤਾ ਦੀਪ ਵੀਰੇ, ਇਹਨਾਂ ਦਾ ਬਸ ਚੱਲੇਗਾ, ਚੋਰੀ ਕਰ ਲੈ, ਦੋਨਾਂ ਨੂੰ ਇਕੱਠੇ ਕਰ ਲਓ। ਠੀਕ, ਅੱਜ ਇੱਥੇ ਹੀ ਲਾਉਂਦੇ ਆ ਰੌਣਕ। ਕਰ ਲਓ ਇਕੱਠੇ, ਇਹਨੂੰ ਕਹਿ ਕਰ ਲੂਗੀ, ਮੈਨੂੰ ਨਹੀਂ ਆਉਂਦਾ। ਲਵਾ ਲਵੇ live, ਮੈਂ ਦੋਹੇ ਇਕੱਠੇ ਲਾ ਲੈਣੇ ਆ। ਐਸ ਨੂੰ ਕਹਿ ਦੋ ਕਿਵੇਂ ਲੱਗਦਾ, ਮੈਨੂੰ ਤਾਂ ਲੱਗਦਾ ਨਹੀਂ, ਲਾਉਣਾ ਨਹੀਂ ਆਉਂਦਾ। ਕਿੱਥੋਂ ਲੱਗ।